ਕਿੱਧਰੋਂ ਆਏ ਜੀ?
ਬਟਾਰੀ ਤੋਂ।
ਬਟਾਰੀ ਤੋਂ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ ਡੇ।
ਅੱਜ ਕਿੱਥੇ ਇੱਥੇ ਕਿਉਂ ਆਏ ਜੀ?
ਜੇ ਜਿਹੜੇ ਕਿਸਾਨਾਂ ਨੂੰ ਵਾਅਦਾ ਕੀਤਾ ਸੀ, ਉਹ- ਉਹਦੇ ਵਾਸਤੇ ਆਏ ਆ।
ਠੀਕ ਹੈ ਜੀ। ਤੇ ਅੱਜ ਕਿਹਦੇ ਨਾਲ ਆਏ ਸੀ ਇੱਥੇ?
ਆਪਣੇ ਦਾਦੂ ਨਾਲ।
ਬੰਦ ਕਰੀ, ਬੰਦ। ਇੱਥੇ ਕੀ ਕਰਨ ਕੀ ਆਏ ਇੱਥੇ?
ਇੱਥੇ ਅਸੀਂ ਜਿਹੜੇ ਆਹ ਹੱਕ
ਹੱਕ ਲੈਣ ਆਏ ਆ?
ਹਾਂਜੀ।
ਠੀਕ ਹੈ ਜੀ। ਕਿਹੜੇ ਹੱਕ ਲੈਣ ਆਏ ਆ? ਕਿਸਾਨੀ ਨਾਲ ਹੱਕ ਲੈਣ ਆਏ ਆ?
ਹਾਂਜੀ।
ਅੱਜ ਕਿਹਨਾਂ ਨਾਲ ਆਏ ਆ ਆਪਣੇ?
ਜਿਹੜੇ ਵਾਅਦੇ ਕੀਤੇ ਸੀ।
ਠੀਕ ਹੈ। ਹੁਣ ਤੁਸੀਂ ਇੱਥੇ ਰੋਡ ਬੰਦ ਕਰੋਗੇ?
ਕਰਾਂਗੇ।
ਠੀਕ। ਕੱਟ ਦੇ। ਨਾਮ ਤੁਹਾਡਾ?
ਰਜਨੀਤ।
ਠੀਕ ਹੈ। ਕਿਹੜੇ ਪਿੰਡੋਂ ਆਏ ਜੀ?
ਨਿੱਕੀ ਕੋਸ਼ੀ ਤੋਂ।
ਠੀਕ ਹੈ ਜੀ। ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਇੱਥੇ ਬੈਠੇ? ਕੀ ਆ ਇੱਥੇ, ਕਿਉਂ ਬੈਠੇ ਇੱਥੇ?
ਇੱਥੇ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਠੀਕ ਹੈ ਜੀ। ਤੁਸੀਂ ਆਪਣੇ ਕਿਹਦੇ ਨਾਲ ਆਏ ਜੀ ਇੱਥੇ?
ਆਪਣੀ ਚਾਚੀ ਜੀ ਨਾਲ।
ਠੀਕ ਹੈ। ਤੁਹਾਨੂੰ ਲੱਗਦਾ ਸਰਕਾਰ ਗਲਤ ਕਰ ਰਹੀ ਹੈ?
ਰੋਕਣ ਲਈ ਪੁਲਿਸ ਅਧਿਕਾਰੀ ਆਪਣੀ ਡਿਊਟੀ ਪਿੱਛੇ ਨਿਭਾਉਣ।
ਉਹ ਤੁਹਾਡੀਆਂ ਮੰਗਾਂ ਪੂਰੀਆਂ ਕਰੇ ਸਰਕਾਰ?
ਇੱਕ ਡੇਢ ਕਿਲੋਮੀਟਰ ਪਿੱਛੇ ਦੋਵਾਂ ਪਾਸਿਆਂ ਤੇ ਜਿੱਥੇ ਵੀ ਟ੍ਰੈਫਿਕ ਜਿਹੜੀ ਆ ਮੁੜ ਸਕਦੀ ਆ, ਉਹਨਾਂ ਨੂੰ ਉੱਥੇ ਮੁੜਨ ਦਾ ਯਤਨ ਕਰਨ।
ਕੀ ਨਾਮ?
ਇਹ ਚੌਕ ਪੂਰੇ ਬਾਰਾਂ ਵਜੇ ਮੁਕੰਮਲ ਬੰਦ ਹੋਏਗਾ।
ਦੋ ਮਿੰਟ, ਦੋ ਸੈਕਿੰਡ ਭਾਜੀ।
ਇਹ ਮੋਦੀ ਸਰਕਾਰ ਨੂੰ ਦਿੱਲੀ ਆ।
ਦਿੱਲੀ ਜਾਣ ਦੇਵੇ। ਠੀਕ ਹੈ।
ਬੋਲੋ। ਸਾਡੀਆਂ ਮੰਗਾਂ ਪੂਰੀਆਂ ਕਰੇ।
ਠੀਕ ਹੈ। ਹਾਂਜੀ, ਅੱਜ ਦੇ ਧਰਨੇ ਬਾਰੇ ਕਦੋਂ ਤੱਕ ਲੱਗੇਗਾ, ਕੀ ਇਹਦਾ ਰੋਡ ਮੈਪ ਹੈ, ਕਿਉਂ ਲਗਾਇਆ ਗਿਆ ਹੈ, ਦਰਸ਼ਕਾਂ ਨਾਲ ਸਾਂਝਾ ਹੈ।
ਅ, ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਪੂਰਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਵਾ। ਇਹ ਸੱਦਾ ਜਿਹੜਾ ਹੈਗਾ, ਇਹ ਖਾਸ ਕਰਕੇ ਮੋਦੀ ਗਵਰਨਮੈਂਟ ਦੀ ਜਿਹੜੀਆਂ ਕਾਰਪੋਰੇਟ ਦੀਆਂ ਨੀਤੀਆਂ ਲੈ ਕੇ ਆਏ ਆ, ਉਹਦੇ ਖਿਲਾਫ ਆ ਇਹ, ਜਿਹਦੇ 'ਚ ਸਾਡੀਆਂ ਕੁਝ ਮੰਗਾਂ ਨੇ, ਜਿੱਦਾਂ ਕਿ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣੇ ਚਾਹੀਦੇ ਆ, ਕਿਸਾਨਾਂ ਨੂੰ ਫਸਲਾਂ ਦੀ ਐਮਐਸਪੀ ਦੀ ਗਾਰੰਟੀ ਦਿੱਤੀ ਜਾਣੀ ਚਾਹੀਦੀ ਆ, ਕੱਚੇ ਮੁਲਾਜ਼ਮਾਂ ਜਿਹੜੇ ਉਹ ਪੱਕੇ ਕੀਤੇ ਜਾਣੇ ਚਾਹੀਦੇ ਆ, ਕਿਸਾਨਾਂ ਤੇ ਮਜ਼ਦੂਰਾਂ ਦੀ ਮਹੀਨਾਵਾਰ ਜਿਹੜੀ ਦਸ ਹਜ਼ਾਰ ਪੈਨਸ਼ਨ ਉਹ ਲਾਉਣੀ ਚਾਹੀਦੀ, ਕਿਉਂਕਿ ਉਹ ਹੋਰ ਕੋਈ ਕਾਰੋਬਾਰ ਨਹੀਂ ਕਰਦੇ ਹੈਗੇ।
ਕੀ ਕਹਿਣਾ ਚਾਹੋਗੇ ਜਿਹੜਾ ਦੋ ਤਿੰਨ ਦਿਨ ਦੇ ਪਿੱਛੇ ਜਿਹੜੇ ਸ਼ੰਭੂ ਬਾਰਡਰ ਤੇ ਡੱਕੇ ਗਏ ਆ ਕਿਸਾਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਉਹਨਾਂ ਨੂੰ ਜਿਹੜਾ ਉਹਨਾਂ ਨੇ ਡੱਕਿਆ, ਇਹ ਬਿਲਕੁਲ ਗਲਤ ਆ, ਕਿਉਂਕਿ ਹਰ ਇੱਕ ਨੂੰ ਆਪਣਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਆ ਤੇ ਇਹੀ ਅਸੀਂ ਅੱਜ ਜਿਹੜਾ ਕਰ ਰਹੇ ਹਾਂ, ਇਸੇ ਕਰਕੇ ਹੀ ਕਰ ਰਹੇ ਸੀ, ਕਿਉਂਕਿ ਮੋਦੀ ਗਵਰਨਮੈਂਟ ਜਿਹੜਾ ਆਪਦਾ ਫਾਸ਼ੀਵਾਦੀ ਏਜੰਡਾ ਲੈ ਕੇ ਆਈ ਨਾ, ਜਿਹਦੇ ਤਹਿਤ ਉਹਦਾ ਇਹੀ ਸੀ ਮਕਸਦ ਕਿ ਕਿਸੇ ਨੂੰ ਬੋਲਣ ਦੀ ਆਗਿਆ ਨਹੀਂ ਦਿੱਤੀ ਜਾਊਗੀ ਤੇ ਜਿਹੜਾ ਬੋਲੂਗਾ ਉਹ ਤੇ ਪਰਚਾ ਕੀਤਾ ਜਾਊਗਾ, ਉਹਨੂੰ ਜੇਲ੍ਹ ਸੁੱਟਿਆ ਜਾਊਗਾ। ਹੁਣ ਤੁਸੀਂ ਦੇਖੋ ਵੀ ਜਾਣਾ ਉਹਨਾਂ ਨੇ ਦਿੱਲੀ ਸੀਗਾ, ਪਰ ਰੋਕਿਆ ਉਹਨਾਂ ਨੂੰ ਹਰਿਆਣਾ ਸਰਕਾਰ ਨੇ, ਕਿਉਂਕਿ ਉੱਥੇ ਵੀ ਬੀਜੇਪੀ ਦੀ ਸਰਕਾਰ ਆ ਤੇ ਬੀਜੇਪੀ ਜਿੱਥੇ ਜਿੱਥੇ ਵੀ ਹੈਗੀ, ਉਹ ਲੋਕਾਂ ਨੂੰ ਇਸੇ ਤਰ੍ਹਾਂ ਹੀ ਕੁੱਟ ਰਹੀ ਆ, ਇਸੇ ਤਰ੍ਹਾਂ ਜੇਲ੍ਹਾਂ 'ਚ ਸੁੱਟ ਰਹੀ ਆ। ਔਰ ਉਹਨਾਂ ਦੇ ਉੱਪਰ ਜਿਹੜਾ ਉਹਨਾਂ ਨੇ ਲਾਠੀ ਚਾਰਜ ਕੀਤਾ ਔਰ ਖਾਸ ਕਰਕੇ ਪੰਜਾਬ ਵਾਲੀ ਨੂੰ ਡਰੋਨ ਸੁੱਟੇ ਜਾ ਰਿਹਾ ਔਰ ਪੰਜਾਬ ਦੇ ਨਾਲ ਇੱਕ ਦੁਸ਼ਮਣ ਦੇਸ਼ ਵਰਗਾ ਵਿਵਹਾਰ ਕੀਤਾ ਜਾ ਰਿਹਾ, ਜਦ ਕਿ ਪੰਜਾਬ ਭਾਰਤ ਦਾ ਹਿੱਸਾ ਵਾ ਤੇ ਉਹਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਆ ਕਿ ਜਿਵੇਂ ਪੰਜਾਬ ਹੀ ਦੁਨੀਆ ਦਾ ਸਾਰਿਆਂ ਤੋਂ ਵੱਡਾ ਮੋਦੀ ਦਾ ਦੁਸ਼ਮਣ ਬਣਿਆ ਹੋਵੇ।
ਹੁਣ ਇੱਥੋਂ ਕਿਹਨੂੰ ਕਿਹਨੂੰ ਲੰਘਣ ਦਿੱਤਾ ਜਾ ਰਿਹਾ ਵਾ? ਕੋਈ ਸਪੈਸ਼ਲ ਜਿਹੜੇ ਕੋਈ ਪੇਸ਼ੈਂਟ ਆ, ਉਹਨਾਂ ਨੂੰ ਲੰਘਣ ਦਿੱਤਾ ਜਾ ਰਿਹਾ ਜਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਲੰਘਣ ਦਿੱਤਾ ਜਾ ਰਿਹਾ?
ਅ, ਇਹ ਬਾਰਾਂ ਤੋਂ ਅੱਜ ਸਾਡਾ ਚਾਰ ਵਜੇ ਤੱਕ ਦਾ ਬੰਦ ਹੈ ਤੇ ਬਾਰਾਂ ਤੱਕ ਲੰਘਣਗੇ, ਜਿਵੇਂ ਹੀ ਬਾਰਾਂ ਵੱਜ ਜਾਣੇ ਉਸ ਤੋਂ ਬਾਅਦ ਬੰਦ ਹੋਊਗਾ। ਔਰ ਉਹਦੇ ਵਿੱਚ ਵੀ ਅਸੀਂ ਜਿਹੜਾ ਐਂਬੂਲੈਂਸ ਹੋਵੇਗੀ ਤੇ ਜਿਹੜੀ ਬਰਾਤ ਹੋਏਗੀ ਉਹਨਾਂ ਨੂੰ ਲੰਘਣ ਦਿੱਤਾ ਜਾਊਗਾ, ਬਾਕੀ ਨਹੀਂ ਕਿਸੇ ਨੂੰ ਲੰਘਣ ਦਿੱਤਾ।
ਤੇ ਜੇ ਦੁਕਾਨਦਾਰਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਵਾ ਮਾਰਕੀਟ ਦੁਕਾਨਦਾਰਾਂ ਵੱਲੋਂ?
ਅ, ਦੁਕਾਨਦਾਰਾਂ ਨੇ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ, ਸਾਰੇ ਪੰਜਾਬ ਦੇ ਵਿੱਚ ਇੱਕ ਚੰਗਾ ਹੁੰਗਾਰਾ ਮਿਲਿਆ, ਕਿਉਂਕਿ ਜਿਹੜਾ ਇਹ ਕਾਰਪੋਰੇਟ ਆ ਇਹ ਇਹਨਾਂ ਦੇ ਪਰਚੂਨ ਦੇ ਖੇਤਰ 'ਚ ਵੀ ਆ ਰਿਹਾ ਵਾ। ਔਰ ਅਸੀਂ ਇਸੇ ਕਰਕੇ ਕਹਿ ਰਹੇ ਵੀ ਜੇ ਕਿਸਾਨਾਂ ਨੂੰ ਐਮਐਸਪੀ ਮਿਲੂਗੀ, ਉਹਨਾਂ ਦੀ ਜੇਬ 'ਚ ਪੈਸੇ ਆਉਣਗੇ ਤਾਂ ਹੀ ਉਹ ਖਰੀਦਦਾਰੀ ਕਰਨਗੇ। ਅੱਜ ਕੱਲ੍ਹ ਬਾਜ਼ਾਰਾਂ 'ਚ ਬਹੁਤ ਰੌਣਕ ਘਟੀ ਹੋਈ ਆ, ਪਹਿਲਾਂ ਬਾਜ਼ਾਰਾਂ ਦਾ ਇਹ ਹਾਲ ਨਹੀਂ ਸੀ ਹੁੰਦਾ। ਇਸ ਕਰਕੇ ਹੀ ਆ ਕਿ ਕਿਸਾਨ ਤੇ ਬਾਜ਼ਾਰਾਂ ਦੇ ਜਿਹੜੇ ਦੁਕਾਨਦਾਰ ਨੇ, ਵਪਾਰੀ ਨੇ, ਇਹਨਾਂ ਸਾਰਿਆਂ ਦਾ ਆਪਸ ਦੇ ਵਿੱਚ ਜਿਹੜਾ ਤੰਦ ਆ ਉਹ ਜੁੜਿਆ ਹੋਇਆ ਵਾ। ਤੇ ਜੇ ਇਸ ਕਰਕੇ ਇੱਕ ਵਰਗ ਖੁਸ਼ਹਾਲ ਹੋਊਗਾ ਤਾਂ ਉਹਦੇ ਨਾਲ ਸਾਰੇ ਜੁੜੇ ਹੋਏ ਵਰਗ ਖੁਸ਼ਹਾਲ ਹੋਣਗੇ। ਤੇ ਦੂਜੀ ਗੱਲ, ਉਹ ਪਰਚੂਨ ਦੇ ਖੇਤਰ 'ਚ ਆ ਰਹੇ ਆ, ਕਾਰਪੋਰੇਟ ਨੂੰ ਭੇਜ ਰਹੇ ਆ, ਤੇ ਉਹਦੇ 'ਚ ਕੀ ਹੁੰਦਾ ਕਿ ਵੱਡੇ ਵੱਡੇ ਮਾਲ ਖੁੱਲ੍ਹਦੇ ਆ, ਜਿਹਦੇ 'ਚ ਇੱਕੋ ਮਾਲ 'ਚੋਂ ਤੁਹਾਨੂੰ ਦੁਨੀਆ ਦੀਆਂ ਮਤਲਬ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਜੇ ਉਹ ਇੱਕ ਮਾਲ ਖੁੱਲ੍ਹਦਾ ਤੇ ਉਹਦੇ ਨਾਲ ਹਜ਼ਾਰਾਂ ਛੋਟੀਆਂ ਦੁਕਾਨਾਂ ਬੰਦ ਹੁੰਦੀਆਂ, ਜਿਹਦੇ 'ਚ ਹਜ਼ਾਰਾਂ ਜਿਹੜੇ ਦੁਕਾਨਦਾਰ ਕੰਮ ਕਰਦੇ ਆ। ਤਾਂ ਇਸ ਕਰਕੇ ਇਹ ਵਪਾਰੀਆਂ ਨੇ ਔਰ ਦੁਕਾਨਦਾਰਾਂ ਨੇ ਇਸ ਕਰਕੇ ਸਾਥ ਦਿੱਤਾ ਇਸ ਬੰਦ ਦਾ, ਕਿਉਂਕਿ ਇਹ ਟੋਟਲੀ ਕਾਰਪੋਰੇਟ ਦੇ
ਨਿੱਕੇ ਨਿੱਕੇ ਬੱਚਿਆਂ ਦੀ ਗੱਲ ਕਰ ਲਈਏ, ਨਿੱਕੇ ਨਿੱਕੇ ਬੱਚੇ ਵੀ ਪਹੁੰਚੇ ਹੋਏ ਨੇ, ਜੋਸ਼ ਆ ਬੱਚਿਆਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਕਿਉਂਕਿ ਘੱਟੋ ਘੱਟ ਬੱਚਿਆਂ ਨੂੰ ਹੋਰ ਭਾਵੇਂ ਕੋਈ ਗੱਲ ਸਮਝ ਨਹੀਂ ਲੱਗੀ, ਪਰ ਉਹਨਾਂ ਨੂੰ ਇੱਕ ਗੱਲ ਸਮਝ ਲੱਗ ਗਈ ਹੈ ਕਿ ਮੋਦੀ ਜਿਹੜਾ ਹੈਗਾ ਉਹ ਘਟੀਆ ਬੰਦਾ ਵਾ ਔਰ ਹਰ ਇੱਕ ਦੇ ਲਈ ਉਹ ਮਾੜਾ ਬੰਦਾ। ਇਸ ਕਰਕੇ ਤੁਸੀਂ ਬੱਚਿਆਂ ਦੀਆਂ ਖੇਡਾਂ ਵੀ ਦੇਖ ਲਓ, ਅੱਜ ਕੱਲ੍ਹ ਵੀ ਉਹ ਖੇਡ ਖੇਡ 'ਚ ਵੀ ਬੋਲ ਦਿੰਦੇ ਆ ਵੀ ਮੋਦੀ ਮੁਰਦਾਬਾਦ। ਬੱਚਿਆਂ ਨੂੰ ਭਾਵੇਂ ਮੀਨਿੰਗ ਨਾ ਪਤਾ ਹੋਵੇ, ਪਰ ਉਹਨਾਂ ਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਕਿ ਚੰਗਾ ਬੰਦਾ ਕੌਣ ਆ ਤੇ ਮਾੜਾ ਕੌਣ ਆ। ਇਸ ਕਰਕੇ ਉਹ ਮੋਦੀ ਦਾ ਨਾਂ ਸੁਣਦੇ ਹੀ ਬੱਚੇ ਵੀ ਸੰਘਰਸ਼ਾਂ ਦੇ ਵਿੱਚ ਆਉਂਦੇ ਆ, ਸਾਡੀਆਂ ਮੀਟਿੰਗਾਂ 'ਚ ਵੀ ਇੱਥੋਂ ਤੱਕ ਹੀ ਉਹ ਗੱਲ ਸੁਣਨ ਆਉਂਦੇ ਆ।
ਸੋ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਇੱਥੇ ਧਰਨੇ 'ਚ ਸ਼ਾਮਲ ਨੇ। ਚਾਰ ਵਜੇ ਤੱਕ ਜਿਹੜਾ ਇੱਥੇ ਬੰਦ ਰਹੇਗਾ। ਜੇ ਕਿਸੇ ਨੇ ਆਉਣਾ ਜਾਣਾ ਹੋਇਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ। ਜਗਬਾਣੀ ਟੀਵੀ ਲਈ ਰਈਆ ਤੋਂ ਰੋਹਿਤ ਅਰੋੜਾ। ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ, ਮੈਂ ਹਾਂ ਰੋਹਿਤ ਅਰੋੜਾ। ਰਈਆ ਦੇ ਵਿੱਚ ਜਿਹੜਾ ਰੋਡ ਕਿਸਾਨ ਸੰਘਰਸ਼ ਕਮੇਟੀਆਂ ਵੱਲੋਂ ਬੰਦ ਕਰ ਦਿੱਤਾ ਗਿਆ ਹੈ। ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਇਹ ਰੋਡ ਆ ਬੰਦ ਕੀਤਾ ਜਾਊਗਾ। ਛੋਟੇ ਛੋਟੇ ਬੱਚੇ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਤੇ ਜਿਹੜੇ ਵੱਡਿਆਂ ਨਾਲ ਵੀ ਗੱਲਬਾਤ ਸੁਣਾਉਂਦੇ ਆ ਕੀ ਇਹਨਾਂ ਦਾ ਮੋਟਿਵ ਹੈ ਰੋਡ ਬੰਦ ਕਰਨ ਦਾ ਅਤੇ ਕੀ ਜਿਹੜਾ ਲੋਕਾਂ ਵੱਲੋਂ ਵੀ ਰਿਸਪੌਂਸ ਦਿੱਤਾ ਜਾ ਰਿਹਾ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ।